ਪੰਜ ਟਾਈਮ ਚਵਾਈ ਕਰ ਸਕਦਾ।
ਜਿੰਨਾ ਵੀਹ ਤੋਂ ਘਟੂਗਾ ਫਿਰ?
ਜਿੰਨਾ ਘਟੂਗਾ ਓਨਾ ਜੋ ਮੇਰਾ ਰੇਟ ਹੋਊਗਾ ਉਹਦੇ ਵਿੱਚੋਂ ਬੰਦਾ ਕੱਟ ਆਫ ਕਰ ਲੇ। ਅਠਾਰਾਂ ਰਹਿ ਗਿਆ, ਆਪਾਂ ਅਠਾਰਾਂ ਦੇ ਪੈਸੇ ਲੈ ਲਾਂਗੇ, ਉੱਨੀ ਰਹਿ ਗਿਆ ਉੱਨੀ ਦੇ ਲੈ ਲਾਂਗੇ, ਵੀਹ ਹੋ ਗਿਆ ਤਾਂ ਆਪਾਂ ਵੀਹ ਦੇ ਪੂਰੇ ਲੈਣੇ ਨੇ।
ਠੀਕ ਹੈ, ਠੀਕ। ਲੈ ਸੱਜਣੋ, ਫਿਰ ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚ ਚੁੱਕੇ ਆ ਪਿੰਡ ਡਰੌਲੀ, ਤਹਿਸੀਲ ਤੇ ਜ਼ਿਲ੍ਹਾ ਬਾਈ ਹੋਰਾਂ ਦਾ ਰਹਿ ਜਾਂਦਾ ਸੱਜਣੋ ਪਟਿਆਲਾ। ਡਰੌਲਾ ਡਰੌਲੀ ਦਾ ਨਾਮ ਆ, ਕਿਉਂਕਿ ਡਰੌਲੀਆਂ ਕਈ ਆ ਜਾਂਦੀਆਂ ਨੇ, ਮੋਗੇ 'ਚ ਵੀ ਆ ਜਾਂਦੀ ਆ, ਸਮਾਣੇ 'ਚ ਵੀ ਆ ਜਾਂਦੀ ਆ, ਪਰ ਜਿਹੜਾ ਬਾਈ ਹੋਰਾਂ ਦਾ ਪਿੰਡ ਆ ਉਹ ਹੈਗਾ ਡਰੌਲਾ ਡਰੌਲੀ। ਠੀਕ ਆ, ਬਾਕੀ ਨੰਬਰ ਵੀ ਬਾਈ ਦਾ ਦੇ ਦੂੰਗਾ, ਡਿਟੇਲ ਵੀ ਪੁੱਛ ਲੂੰਗਾ। ਆ ਤੋਹਫਾ ਦਿਖਾਊਂਗਾ ਇੱਕ ਤੁਹਾਨੂੰ, ਬੇਸ਼ਕੀਮਤੀ ਤੋਹਫਾ। ਤੇ ਇੱਥੋਂ ਇਹਦੇ ਕੱਦ ਦਾ ਵੀ ਸ਼ੁਰੂ 'ਚ ਹੀ ਲਾ ਲਿਓ ਆਈਡੀਆ, ਲੰਬੀ ਲੰਬੀ ਕੱਦ ਕਾਠ ਵਾਲੀ ਟੌਪ ਹੀ ਆ। ਇੱਕ ਤਾਂ ਹੁੰਦਾ ਵੀ ਯਾਰ ਇਹ ਦੁੱਧ ਬਾਈ ਵੀਹ ਕਿਲੋ ਦੇ ਦੂ, ਕਿਉਂਕਿ ਗੁੱਸਾ ਨਾ ਕੋਈ ਸੱਜਣ ਕਰਿਓ, ਹਰੇਕ ਭਰਾ ਕਹਿੰਦਾ ਹੁੰਦਾ ਵੀ ਆਪਣੀ ਮੱਝ ਬਾਈ ਵੀਹ ਕਿਲੋ ਦੇ ਦੂ, ਦੇ ਦੂਗੀ ਵਾਲਾ ਸੀਨ ਹੋਰ ਹੁੰਦਾ। ਇਹਦੇ ਕੋਲੇ ਵੀਹ ਕਿਲੋ ਕੰਡੇ ਦਾ ਹਾਜ਼ਰ ਹੈ ਜਿਹੜੀ ਮੱਝ ਤੁਹਾਨੂੰ ਮੈਂ ਦਿਖਾਉਣ ਲੱਗਿਆ। ਬਾਕੀ ਡਿਟੇਲ ਬਾਈ ਨੂੰ ਪੁੱਛਾਂਗੇ, ਰੇਟ ਦੀ ਗੱਲਬਾਤ ਸਾਰੀ ਵੀਡੀਓ ਦੇ ਵਿੱਚ ਹੀ ਬਾਈ ਨਾਲ ਕਰਾਂਗੇ। ਤੇ ਆਜੋ ਬਾਈ ਨਾਲ ਕਰਾਉਂਦੇ ਆ ਤੁਹਾਡੀ ਗੱਲਬਾਤ, ਆਜੋ ਜੀ। ਹੋਰ ਬਾਈ ਜੀ ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ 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 ਸਵਾਗਤ ਜੀ ਤੁਹਾਡਾ ਇੱਥੇ ਪਹੁੰਚਣ ਤੇ।
ਚੜ੍ਹਦੀ ਕਲਾ। ਠੀਕ ਹੈ ਜੀ।
ਚੜ੍ਹਦੀ ਕਲਾ ਬਾਈ ਜੀ।
ਚੰਗਾ ਜਾਨਵਰ ਦੇਖ ਕੇ ਤਾਂ ਰੂਹ ਖੁਸ਼ ਹੋ ਜਾਂਦੀ ਹੈ, ਰੂਹ ਖਿੜ ਜਾਂਦੀ ਆ ਚੰਗੀ ਚੀਜ਼ ਨੂੰ ਦੇਖ ਕੇ, ਕਿਉਂਕਿ ਚੰਗੀ ਚੀਜ਼ ਦਿਖਾਉਣ ਦੇ ਆਪਾਂ ਸ਼ੌਕੀਨ ਪਹਿਲੇ ਦਿਨੋਂ। ਗਹਿਰੀ ਥਣਾਂ ਤੇ ਮਾਰ ਕੈਮਰਾ। ਆਪਣਾ ਨਾਮ ਵੀ ਦੱਸ ਦਿਓ ਬਾਈ।
ਮੇਰਾ ਨਾਮ ਜੱਸੀ ਹੈ ਵੀਰੇ, ਮੈਨੂੰ ਨਾਮ ਤੋਂ ਜੱਸੀ ਤੋਂ ਹਰੇਕ ਬੰਦਾ ਜਾਣਦਾ।
ਠੀਕ ਹੈ ਜੀ।
ਹਾਂਜੀ
ਤਕਰੀਬਨ ਜੱਸੀ ਬਾਈ ਤੁਸੀਂ ਨੇ ਕਈ ਸੱਜਣਾ ਨੇ ਮੇਲਿਆਂ ਦੇ ਵਿੱਚ ਵੀ ਦੇਖਿਆ ਹੋਊਗਾ, ਕਿਉਂਕਿ ਬਾਈ ਕੋਲੇ ਦੋ ਝੋਟੇ ਵੀ ਨੇ ਟੌਪ ਦੇ, ਉਹਨਾਂ ਦੇ ਸੀਮਨ ਤਿਆਰ ਹੋਣਗੇ, ਉਹਨਾਂ ਤੇ ਊਂ ਕੈਮਰਾ ਮਾਰੂੰਗਾ। ਇੱਕ ਮੇਲੇ ਚ ਲਾਈ ਹੋਈ ਝੋਟੀ ਆ, ਉਹ ਵੀ ਦਿਖਾਊਂਗਾ, ਪਰ ਫੋਰ ਸੇਲ ਇਹ ਇਕੱਲੀ ਝੋਟੀ ਆ, ਉਹਨਾਂ ਵਾਸਤੇ ਪਰੇਸ਼ਾਨ ਨਾ ਕਰਿਓ ਹੋਰ ਕਿਸੇ ਵੀ ਪਸ਼ੂ ਵਾਸਤੇ।
ਬਿਲਕੁਲ ਜੀ।
ਇਹਦਾ ਸੂਆ ਕਿਹੜਾ ਜੱਸੀ ਬਾਈ?
ਇਹਦਾ ਦੂਜਾ ਸੂਆ ਬਾਈ ਜੀ।
ਦੂਜਾ ਸੂਆ। ਕਿੰਨੇ ਕੁ ਦਿਨ ਦੀ ਸੂਈ ਹੋ ਗਈ?
ਇਹਨੂੰ ਸੂਈ ਨੂੰ ਜੀ ਅੱਜ ਪੱਚੀ ਛੱਬੀ ਦਿਨ ਹੋ ਗਏ।
ਪੱਚੀ ਛੱਬੀ ਮੈਲੇ ਲੱਗ ਗਈ।
ਹਾਂਜੀ, ਮੈਲੇ ਲੱਗ ਗਏ।
ਠੀਕ ਆ ਗੱਲ। ਦੁੱਧ ਬਾਈ ਹੁਣ ਕਿੰਨਾ ਹਾਜ਼ਰ ਹੈ?
ਦੁੱਧ ਬਾਈ ਜੀ ਇਸ ਟਾਈਮ ਇਹਦਾ ਵੀਹ ਕਿਲੋ ਕੰਡੇ ਦਾ ਹਾਜ਼ਰ ਆ। ਕੋਈ ਵੀਰ ਵੀ ਕੰਡਾ ਲੈ ਕੇ ਆ ਸਕਦਾ ਤੇ ਆਪਣਾ ਦੋ ਟਾਈਮ, ਤਿੰਨ ਟਾਈਮ, ਚਾਰ ਟਾਈਮ, ਪੰਜ ਟਾਈਮ ਚਵਾਈ ਕਰ ਸਕਦਾ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਜਿੰਨਾ ਵੀਹ ਤੋਂ ਘਟੂਗਾ ਫਿਰ?
ਜਿੰਨਾ ਘਟੂਗਾ ਓਨਾ ਜੋ ਮੇਰਾ ਰੇਟ ਹੋਊਗਾ ਉਹਦੇ ਵਿੱਚੋਂ ਬੰਦਾ ਕੱਟ ਆਫ ਕਰ ਲੇ।
ਠੀਕ ਹੈ ਜੀ, ਠੀਕ ਹੈ ਜੀ, ਪਰ
ਖੁੱਲਾ ਚੈਲੰਜ ਆ, ਕੋਈ ਇਹ ਨਹੀਂ ਵੀ ਅਠਾਰਾਂ ਰਹਿ ਗਿਆ ਆਪਾਂ ਅਠਾਰਾਂ ਦੇ ਪੈਸੇ ਲੈ ਲਾਂਗੇ, ਉੱਨੀ ਰਹਿ ਗਿਆ ਉੱਨੀ ਦੇ ਲੈ ਲਾਂਗੇ, ਵੀਹ ਹੋ ਗਿਆ ਤਾਂ ਆਪਾਂ ਵੀਹ ਦੇ ਪੂਰੇ ਲੈਣੇ ਨੇ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਹਾਂ, ਇਹ ਬਾਈ ਕਹਿੰਦਾ ਚੈਲੰਜ ਆ, ਕੰਡਾ ਵੀ ਆਪਦਾ ਲਿਆਓ ਘਰੋਂ, ਚਾਰ ਤੋਂ ਪੰਜ ਟਾਈਮ ਦੁੱਧ ਤੋਲ ਲਿਓ, ਜਿੰਨਾ ਵੀਹ ਕਿੱਲੋ ਤੋਂ ਬਾਈ ਕਹਿੰਦਾ ਦੁੱਧ ਘਟੂਗਾ ਝੋਟੀ ਦਾ ਉਨੀ ਪੈਸੇ ਘਟਾ ਦੂੰਗਾ, ਉਹ ਹਿਸਾਬ ਨਾਲ ਹੀ ਸੌਦੇ ਚੋਂ ਚੈਲੰਜ ਵਾਲੀ ਗੱਲ ਹੀ ਆ।
ਤੇ ਅੱਜ ਗਰਮੀ ਦਾ ਟਾਈਮ ਦੇਖ ਲਓ ਵੀ ਕਿੰਨਾ ਕੁ ਟੈਂਪਰੇਚਰ ਆ।
ਕਹਿੰਦਾ ਪੰਤਾਲੀ ਛਿਆਲੀ ਤੇ ਰਹਿੰਦਾ ਆ। ਇੱਕ ਗੱਲ ਇਹ ਬਾਈ ਦੀ ਇਹ ਵੀ ਠੀਕ ਹੈ, ਜੇ ਸਰਦੀ 'ਚ ਇਹ ਝੋਟੀ ਹੁੰਦੀ ਅੱਜ ਇਹਦੇ ਕੋਲੇ ਤੁਹਾਨੂੰ ਮੈਂ ਬਾਲਾ ਤਾਂ ਮਾਰਦਾ ਨਹੀਂ, ਵੱਡੀ ਗੱਲ ਆ ਵੀ ਬਾਈ ਪਲੱਸ ਦੁੱਧ ਹੋਣਾ ਸੀ ਇਹ ਝੋਟੀ ਕੋਲੇ।
ਬਿਲਕੁਲ ਜੀ, ਪਹਿਲੇ ਸੂਏ ਝੋਟੀ ਨੇ ਜੀ ਅਠਾਰਾਂ ਕਿਲੋ ਕੰਡੇ ਦਾ ਦੁੱਧ ਦਿਆ ਹੋਇਆ।
ਹੱਕ ਦੀ ਤੇਈ ਕਿਲੋ ਦਾ, ਬਾਈ ਤੇਈ ਕਿਲੋ ਦਾ।
ਬਿਲਕੁਲ ਜੀ, ਹਾਂਜੀ। ਪਹਿਲਾਂ ਸਰਦੀ ਦੇ ਵਿੱਚ ਸੀ ਤੇ ਆਪਾਂ ਇਸ ਵਾਰ ਥੋੜਾ ਜਿਹਾ ਗਰਮੀ ਚ ਲਿਆਏ।
ਠੀਕ ਹੈ ਜੀ, ਠੀਕ ਹੈ ਜੀ, ਹੋ ਜਾਂਦੀ ਆ ਦਿੱਕਤ ਸਮਾਂ।
ਚਲੋ ਕੁਝ ਹੋ ਜਾਂਦਾ ਸਮਾਂ ਵੀ ਆਪਾਂ ਨੂੰ ਕਈ ਵਾਰੀ ਹੀਰਾ।
ਤੋਰ ਜੱਸੀ ਬਾਈ ਖੋਲ ਕੇ ਇਹਨੂੰ ਆ ਤੋਰ ਐ, ਇਹਨੂੰ ਦਬਾ ਗੇੜੇ 'ਚ ਵਿਹੜੇ 'ਚ ਗੇੜਾ। ਤੇ ਬਾਕੀ ਕਲਿੱਪਾਂ ਇਹਦੀਆਂ ਮੈਂ ਬਾਹਰ ਲਾਉਂਗਾ ਖੁੱਲੇ ਜਿਹੇ ਮੈਦਾਨ 'ਚ, ਫਿਰ ਤੁਹਾਨੂੰ ਕਲਿੱਪਾਂ ਕਲੁੱਪਾਂ ਚਲਾ ਕੇ ਨਾ ਉੱਤੇ ਐਨ ਦਿਖਾ ਦੂੰਗਾ, ਅੰਗ ਅੰਗ ਦਿਖਾ ਦੂੰਗਾ ਝੋਟੀ ਦਾ ਹਰੇਕ ਪੱਖ ਤੋਂ। ਉਹ ਚੀਜ਼ ਨਹੀਂ ਹੋਊ ਵੀ ਰਹਿ ਜੂ ਕਿਤੋਂ। ਇਹ 'ਚ ਸਾਰੀਆਂ ਚੀਜ਼ਾਂ ਨੇ ਝੋਟੀ 'ਚ, ਥਣ ਵੀ ਗੁੱਲੇ ਵਾਲਾ ਲੱਗਿਆ ਦੂਰਾ, ਤੇ ਗੈਪ ਵੀ ਫੁੱਲ ਆ, ਆਰਡਰ ਵੀ ਸੋਹਣਾ, ਤੇ ਬਾਕੀ ਯਾਰ ਲੰਬੀ ਉੱਚੀ ਵੀ ਆ ਝੋਟੀ, ਬਿਊਟੀ ਦਾ ਮੁਕਾਬਲਾ ਵੀ ਜਿੱਤਣ ਵਾਲੀ ਝੋਟੀ ਆ ਗਈ ਇਹ। ਹਾਂ ਜੱਸੀ ਦਬਾ ਦੇ ਬਾਈ ਗੇੜਾ ਕੇਰਾਂ ਹੋਰ ਘੁਮਾ ਦੇ। ਬਿਊਟੀ ਦਾ ਮੁਕਾਬਲਾ ਜਿੱਤਣ ਵਾਲੀ ਆਈਟਮ ਵੀ ਹੈ। ਜਿਹੜੇ ਸੱਜਣ ਨੇ ਇਹ ਦੇਖ ਲਈ, ਪਸੰਦ ਹਰੇਕ ਨੂੰ ਆਊਗੀ, ਦਿਲ ਹਰੇਕ ਦਾ ਕਰੂਗਾ, ਪਰ ਜਿਹਦਾ ਪਹਿਲਾ ਨੰਬਰ ਲੱਗ ਗਿਆ ਜੱਸੀ ਵੇਚ ਉਹਨੂੰ ਦੇਊਗਾ। ਹੁਣ ਜਿਹੜਾ ਜਿਹੜਾ ਨੰਬਰ ਲਾਉਣ 'ਚ ਲੇਟ ਹੋ ਗਿਆ ਉਹ ਰਹਿ ਜੂਗਾ ਪਿੱਛੇ। ਆਪਦਾ ਉਹ ਹਿਸਾਬ ਨਾਲ ਦੇਖ ਲਿਓ। ਲੈ ਚੱਲ ਬਾਈ ਬੱਚੇ ਦੇ ਲੈ ਚੱਲ। ਬੱਚਾ ਕੀ ਆ ਗਿਆ ਜੱਸੀ ਨਾਲ ਇਹਦੇ?
ਬੱਚਾ ਬਾਈ ਜੀ ਇਹਦੇ ਮਗਰ ਇਸ ਟਾਈਮ ਮੇਲ ਕਾਫ ਆ ਜੀ,
ਆ ਨਾਲ ਇਹਦੇ ਆ ਗਿਆ ਮੇਲ ਕਾਫ। ਉਹ ਝੋਟਾ ਵੀ ਦਿਖਾਊਂਗਾ, ਬਾਈ ਲਵੀ ਖੜਾ ਸਿਕੰਦਰ ਦਾ ਆਪ, ਤੇ ਉਹਦੀ ਮਾਂ ਦਾ ਬਾਈ ਕਹਿੰਦਾ ਚੌਵੀ ਕਿਲੋ ਦੁੱਧ ਆ। ਤੇ ਬਾਕੀ ਝੋਟੀ ਨੂੰ ਥਣ ਕਮਾਲ ਦਾ ਲੱਗਿਆ, ਦੂਰਾ ਥਣ ਲੱਗਿਆ ਗੁੱਲੇ ਵਾਲਾ, ਇੱਥੋਂ ਦਿਖਾ ਕਰੀ ਓਏ। ਤੇ ਬਾਕੀ ਜਿਹੜਾ ਸਮਾਂ ਸਮਾਂ ਤਕਰੀਬਨ ਤਕਰੀਬਨ ਚਬਾਈ ਦੇ ਏੜ ਗੇੜੀ ਆ, ਸਾਢੇ ਕੁ ਪੰਜ ਦਾ ਸਮਾਂ ਕਰੀ, ਇੱਥੋਂ ਦਿਖਾ ਦੀ ਦਿਖਦਾ ਆ, ਸਾਢੇ ਕੁ ਪੰਜ ਦਾ ਟਾਈਮ ਆ, ਚਬਾਈ ਦੇ ਏੜ ਗੇੜੇ ਹੀ ਆ ਕੰਮ। ਉਦਾਂ ਝੋਟੀ ਚੰਗੀ ਬਹੁਤ ਆ ਹਰੇਕ ਪੱਖ ਤੋਂ, ਬਿਊਟੀ ਵਾਲੇ ਪੱਖ ਤੋਂ ਵੀ, ਮਿਲਕ ਲੈਣ ਵਾਲੇ ਪੱਖ ਤੋਂ। ਉਰੇ ਜੇ ਆ ਕੇ ਨਾ ਗੈਰੀ ਵਿਊ ਕਰਕੇ ਥੱਲੋਂ ਆਰਡਰ ਦਿਖਾ ਦੇ ਅਗਲੀ ਸਾਈਡ ਤੋਂ। ਆਰਡਰ ਦਾ ਜਿਹੜਾ ਕੱਟ ਆ ਨਾ ਅਗਲੇ ਬੰਨੇ, ਉਹ ਦੁੱਧ ਵਾਲੀ ਆ, ਕੂਪ ਬਣੇ ਹੋਏ ਨੇ ਆਰਡਰ ਦੇ।
ਚਵਾਈ ਪੋਲੀ ਹੈ।
ਆ ਚਵਾਈ ਵੀ ਬਿਲਕੁਲ ਪੋਲੀ ਆ, ਤੇ ਧਾਰਾਂ ਵੀ ਤੁਹਾਨੂੰ ਇਹਦੀਆਂ ਬੱਚਾ ਲਾ ਕੇ ਮਾਰ ਕੇ ਦਿਖਾਵਾਂਗੇ ਆਪਾਂ। ਲੈ ਜੱਸੀ ਬਾਈ ਬੱਚਾ ਲਾ ਦੇ, ਇਹਦੀਆਂ ਧਾਰਾਂ ਦਿਖਾ ਦੇ ਮਾਰ ਕੇ। ਤੇ ਉਸ ਤੋਂ ਬਾਅਦ ਜੱਸੀ ਬਾਈ ਰੇਟ ਦੱਸਾਂਗੇ ਤਾਂ ਵੀਡੀਓ ਤੇ ਆਪਾਂ।
ਹਾਂਜੀ ਹਾਂ, ਬਿਲਕੁਲ ਕਲੀਅਰ ਕਰਾਂਗੇ ਜੀ ਆਪਾਂ, ਲੁਕੋਬਾਜੀ ਵਾਲਾ ਕੰਮ ਹੀ ਨਹੀਂ ਰੱਖਣਾ।
ਠੀਕ ਹੈ ਗੱਲ। ਹਾਂ, ਉਹ ਜਿਹੜੇ ਫਿਰ ਸੱਜਣ ਨੂੰ ਪਸੰਦ ਆਊਗੀ ਘੰਟੀ ਉਹੀ ਲਾ ਲੂਗਾ, ਕਿਉਂਕਿ ਫੋਨ ਤੇ ਰੇਟ ਕਰਨ 'ਚ ਥੋੜੀ ਦਿੱਕਤ ਹੋ ਜਾਂਦੀ ਆ, ਕਿਉਂ ਉਦੋਂ ਉਦੋਂ ਪਤਾ ਨਹੀਂ ਲੱਗਦਾ, ਹਰੇਕ ਭਰਾ ਫੋਨ ਲਾ ਲੈਂਦਾ ਹੁੰਦਾ। ਤੇ ਬਾਕੀ ਰੇਟ ਬਾਈ ਦੱਸ ਦੂਗਾ, ਰੇਟ ਬਾਈ ਤੋਂ ਕਰਾ ਕੇ ਜਾਊਂਗਾ ਬਿਲਕੁਲ ਫਿਕਸ ਜਾ, ਕਿਉਂਕਿ ਆਪਣੀ ਵੀਡੀਓ 'ਚ ਰੇਟ ਫਿਕਸ ਜੀ ਹੁੰਦਾ, ਥੋੜਾ ਬਾਹਲਾ ਫਰਕ ਹੀ ਰਹੂਗਾ, ਕੋਈ ਜ਼ਿਆਦਾ ਫਰਕ ਨਹੀਂ ਰਹੂਗਾ ਉਹ ਗੱਲ 'ਚ। ਤੇ ਬਾਕੀ ਜਦੋਂ ਝੋਟੀ ਆ ਗਈ, ਬੱਚਾ ਦਿੱਤਾ ਲਾ ਇਹਨੂੰ, ਤੇ ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਿੰਦੇ ਆ। ਲੈ ਚਵਾਈ ਕਰ ਸਕਦੇ ਹੋ ਸੱਜਣੋ ਚੈੱਕ, ਚਵਾਈ ਵੀ ਵਾਲੀ ਮੋਟੀ ਆ ਝੋਟੀ, ਫੋਕੀ ਚਵਾਈ ਆ ਤੇ ਫੁੱਲ ਮੋਟੀ ਆ ਗਈ, ਸੁਭਾਅ ਦੀ ਆ ਗਈ, ਬਿਲਕੁਲ ਠੰਡੀ ਸੀਲ ਆ। ਪਿਛਲੇ ਥਣਾਂ 'ਚ ਵੀ ਮਾਰਦੇ ਬਾਈ। ਤੇ ਇਦੋਂ ਬਾਅਦ ਤੁਹਾਨੂੰ ਤੋੜ ਕੇ ਵੀ ਦਿਖਾਊਂਗਾ ਕੇਰਾਂ ਹੋਰ, ਕਿਉਂਕਿ ਪਸਮਾ ਕੇ ਪਸ਼ੂ ਦੀ ਗੱਲਬਾਤ ਕੀ ਬਣ ਜਾਂਦੀ ਆ।
ਬਾਹਰ ਛੱਡ ਦੇ ਬਾਈ। ਤੇ ਚਵਾਈ ਤੁਹਾਨੂੰ ਕਰਾਤੀ ਚੈੱਕ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਚਾਹੇ ਦੋ ਟਾਈਮ ਚਾਰ ਟਾਈਮ, ਬਾਈ ਕਹਿੰਦਾ ਖੁੱਲਾ ਚੈਲੰਜ ਆ, ਦੁੱਧ ਤੋਲ ਕੇ ਦੇਵਾਂਗੇ, ਜਿੰਨਾ ਵੀਹ ਕਿਲੋ ਤੋਂ ਘੱਟ ਗਿਆ ਉਨੀ ਪੈਸੇ ਘਟਾ ਦਾਂਗੇ ਕਹਿੰਦਾ। ਤਾਂ ਦਿਖਾ ਗਰੀ ਮਾਰ ਇੱਕ ਕੈਮਰਾ। ਵੀਹ ਕਿਲੋ ਕੰਡੇ ਦਾ ਹਾਜ਼ਰਾ, ਇੱਕ ਹੁੰਦਾ ਡੱਬਿਆਂ ਵਾਲਾ, ਡੱਬਿਆਂ ਵਾਲਾ ਸੀਨ ਨਹੀਂ ਹੈਗਾ ਇੱਥੇ, ਕੰਡੇ ਵਾਲਾ ਸਿਸਟਮ ਵਾਲਾ। ਜੱਸੀ ਬਾਈ ਤੋੜ ਦੇ ਕੇਰਾ ਹੋਰ। ਤੇ ਰੇਟ ਵੀ ਵੀਡੀਓ 'ਚ ਹੀ ਕਰਵਾਉਂਗਾ ਤੇ ਕੁਆਲਿਟੀ ਦੇ ਹਿਸਾਬ ਨਾਲ ਰੇਟ ਵੀ ਵਾਜਬ ਕਰਾਵਾਂਗੇ ਬਿਲਕੁਲ। ਤੇ ਸਿੰਗ ਵਾਲੇ ਪੱਖ ਤੋਂ ਵੀ ਐ, ਹਰੇਕ ਪੱਖ ਤੋਂ ਆ ਝੋਟੀਆਂ। ਮੰਨ ਲਓ ਵੀ ਕਿਸੇ ਵੀ ਪੱਖ ਤੋਂ ਮੈਨੂੰ ਤੁਸੀਂ ਕਮੈਂਟ ਕਰਕੇ ਦੱਸ ਦਿਓ ਵੀ ਝੋਟੀ ਇੱਥੋਂ ਡਾਊਨ ਪੈਂਦੀ ਆ, ਕਿਸੇ ਵੀ ਪੱਖ ਤੋਂ ਨਹੀਂ ਉਕਦੀ ਝੋਟੀ।
ਆ ਜਾ।
ਲੈਗ ਸਕੋਰ ਤੋਂ, ਆਰਡਰ ਕੁਆਲਿਟੀ ਤੋਂ, ਥਣ ਦੇ ਸਾਈਜ਼ ਤੋਂ, ਬਾਡੀ ਤੋਂ, ਨਸਲ ਤੋਂ, ਕਿਉਂਕਿ ਬੱਚੇ ਨੇ ਟੌਪ ਦੇ ਪਾਉਣੇ ਨੇ।
ਹਾਂ ਹਾਂ ਹਾਂ
ਹੁਣ ਤਾਂ ਸੁੱਖ ਨਾਲ ਮੋਹਰਾ 'ਚ ਵੀ ਸੀਮਨ ਸੈਕਸਡ ਆਉਣ ਲੱਗ ਗਏ ਕੱਟੀਆਂ ਵਾਲੇ, ਜਿੰਨੀ ਮਰਜ਼ੀ ਝੋਟੀ ਦੀ ਬਰੀਡ ਤਿਆਰ ਕਰ ਲਿਓ, ਸੈਕਸਡ ਸੀਮਨ ਲੱਗ ਗਏ ਝੋਟੀ ਦੇ। ਬਾਈ ਕਿਸੇ ਮਜਬੂਰੀ ਕਾਰਨ ਸੇਲ ਕਰ ਰਿਹਾ, ਕਿਉਂਕਿ ਨਹੀਂ ਇਹੋ ਜਿਹਾ ਹੀਰਾ ਕੋਈ ਸੇਲ ਨਹੀਂ ਕਰਦਾ, ਜਾਲੀ ਨਹੀਂ ਫਾਲੀ ਨਹੀਂ ਕਿਸੇ ਪਾਸੇ, ਇੱਕ ਇੱਕੋ ਘਸਿਆਰਾ ਹਰੇਕ ਪਾਸਿਓਂ ਗੱਲਬਾਤ ਇਹਦੀ। ਜੱਸੀ ਬਾਈ ਪੈਸੇ ਕਿੰਨੇ ਲਵਾਂਗੇ ਇਹਦੇ ਫਿਰ?
ਬਾਈ ਜੀ, ਇਹਦਾ ਰੇਟ ਹੈਗਾ ਦੋ ਲੱਖ ਸੱਠ ਹਜ਼ਾਰ ਰੁਪਈਆ।
ਆ ਰੇਟ ਬਿਲਕੁਲ ਫਿਕਸ ਜਿਹੀ ਰੱਖੀ ਆਪਣੇ ਚੈਨਲ ਤੇ।
ਫਿਕਸ ਹੈ ਜੀ, ਬਾਕੀ ਮੌਕੇ ਨਾਲ ਆ ਛੋਟ, ਚਾਹੇ ਮੈਂ ਕੱਖ ਦੀ ਕਰਾਂ ਚਾਹੇ ਮੈਂ ਲੱਖ ਦੀ ਕਰਾਂ।
ਠੀਕ ਆ ਗੱਲ।
ਠੀਕ ਆ, ਸਿੱਧਾ ਖੁੱਲਾ। ਦੁਬਾਰੇ ਫੇਰ ਮੈਂ ਇਹੀ ਗੱਲ ਕਹੂੰਗਾ, ਮੇਰੀ ਝੋਟੀ ਵੀਹ ਕਿਲੋ ਤੇ ਦੇਖੋ ਪਸ਼ੂ ਆ, ਦੁੱਧ ਮੈਂ ਨਹੀਂ ਦੇਣਾ, ਦੁੱਧ ਇਹਨੇ ਦੇਣਾ।
ਹਾਂਜੀ ਠੀਕ ਹੈ ਜੀ।
ਠੀਕ ਆ, ਮੌਸਮ ਗਰਮ ਆ, ਮਾੜੀ ਮੋਟੀ ਹੇਰ ਫੇਰ ਹੁੰਦੀ ਆ, ਉੱਨੀ ਤੇ ਰਹਿੰਦੀ ਆ, ਸਾਢੇ ਉੱਨੀ ਤੇ ਰਹਿੰਦੀ ਆ।
ਹਾਂਜੀ ਠੀਕ ਆ,
ਦੋ ਸੱਠ ਚੋਂ ਆਪਾਂ ਓਨਾ ਰੇਟ ਘਟਾ ਕੇ ਦਵਾਂਗੇ, ਕੋਈ ਬਾਈ ਆ ਕੇ ਇਹ ਨਾ ਕਹਿ ਦੇ ਵੀ ਭਾਈ ਮੈਂ ਐਡੀ ਦੂਰ ਤੋਂ ਆਇਆ, ਤੇਰੀ ਝੋਟੀ ਦਾ ਉੱਨੀ ਕਿਲੋ ਦੁੱਧ ਨਿਕਲਿਆ ਤੇ ਤੂੰ ਰੇਟ ਝੋਥੀ ਖੜਾ।
ਠੀਕ ਹੈ, ਠੀਕ ਹੈ ਜੀ, ਠੀਕ ਆ ਗੱਲ,
ਆਪਾਂ ਓਨਾ ਰੇਟ ਅਗਲੇ ਨੂੰ ਘਟਾ ਕੇ ਦਵਾਂਗੇ।
ਠੀਕ ਆ ਗੱਲ,
ਠੀਕ ਆ, ਜੋ ਆਪਣੀ ਗੱਲ ਆ।
ਠੀਕ ਆ ਜੀ। ਹਾਂ ਥੋੜਾ ਬਹੁਤਾ ਇਹਦੇ ਚੋਂ ਛੋਟ ਆ, ਉਹ ਬਾਈ ਨੇ ਜਿਵੇਂ ਦੱਸਿਆ ਵੀ ਮਰਜ਼ੀ ਦੀ ਕਰ ਦੂੰਗਾ ਖੁਸ਼ ਹੋ ਕੇ, ਪਰ ਯਾਰ ਚੀਜ਼ ਕੁਆਲਿਟੀ ਦੀ ਆ, ਨਾ ਕੱਦ ਤੋਕਦੀ ਆ ਨਾ ਨਸਲ ਤੋਕਦੀ ਆ, ਕਿਸੇ ਵੀ ਪੱਖ ਤੋਂ, ਹਰੇਕ ਪੱਖ ਤੋਂ ਝੋਟੀ ਟੌਪ ਕਲਾਸ 'ਚ ਆ ਗਈ।
ਠੀਕ ਹੈ, ਹਾਂ ਹਾਂ
ਤੇ ਬਾਕੀ ਦੋ ਤਿੰਨ ਜਾਨਵਰ ਬਾਈ ਦੇ ਉਦਾਂ ਦਿਖਾ ਦਾਂ ਸ਼ੌਂਕ ਨੂੰ, ਜਿਵੇਂ ਕੱਟੀ ਖੜੀ ਆ। ਗਰੀ ਲਈ ਕੈਮਰਾ ਇੱਧਰਲੇ ਬੰਨੇ। ਇਹਦੀ ਉਮਰ ਕਿੰਨੀ ਕਾ ਬਾਈ?
ਬਾਈ ਜੀ, ਇਹਦੀ ਅੱਜ ਉਮਰ ਸਾਢੇ ਪੰਜ ਮਹੀਨੇ ਹੋਈ ਆ।
ਸਿਰਫ
ਸਿਰਫ
ਇਹਨੂੰ ਵੱਧ ਲੱਗਦੀ ਆ।
ਸਾਢੇ ਪੰਜ ਮਹੀਨੇ, ਅਠਾਈ ਦਸੰਬਰ ਦਾ ਜਨਮ ਆ ਵੀਰੇ, ਵਿਦ ਪ੍ਰੂਫ ਪਏ ਨੇ।
ਠੀਕ ਆ ਗੱਲ, ਠੀਕ ਆ ਜੀ।
ਹਾਂਜੀ ਹਾਂਜੀ।
ਸਾਢੇ ਪੰਜ ਦੀ ਦੁੱਧ ਦੱਧ ਬੜਾ ਪਿਆਉਂਦਾ ਰਿਹਾ।
ਨਾ ਜੀ, ਦੁੱਧ ਨਹੀਂ ਪਿਲਾਇਆ, ਆਪਾਂ ਫੀਡ ਤੇ ਪਾਲੀ ਆ।
ਠੀਕ ਠੀਕ ਆ ਗੱਲ।
ਹਾਂ, ਇਹ ਮੱਝ ਦੀ ਆ।
ਆਹ ਮੱਝ ਦੀ ਆ, ਆ ਕਰੀ ਖੜੀ ਇਹਨੂੰ। ਆਹ ਮੱਝ ਬਾਈ ਨੇ ਮੇਲੇ ਤੇ ਚਵਾਈ ਦੀ, ਕਿਉਂਕਿ ਧਨੌਲੇ ਜਦੋਂ ਪਹਿਲਾ ਮੇਲਾ ਹੋਇਆ, ਪਹਿਲੇ ਮੇਲੇ ਤੇ ਜਾ ਕੇ ਬਾਈ ਕਹਿੰਦਾ ਇਹਦਾ ਮੇਲੇ ਦੀ ਬੱਚਾ ਐਕਸਪਾਇਰ ਹੋ ਗਿਆ ਸੀ ਬਾਈ।
ਉੱਠ। ਹਾਂਜੀ, ਇਹ ਮੇਲੇ ਤੇ ਹੋ ਗਿਆ ਸੀ ਮੱਝ, ਮੇਲੇ ਚਵਾਈ ਤੋਂ ਇੱਕ ਦਿਨ ਪਹਿਲਾਂ।
ਫੇਰ ਕਿੰਨਾ ਦੁੱਧ ਕੱਢਤਾ ਇਹਨੇ ਬੱਚਾ ਮਰਨੇ ਬਾਵਜੂਦ,
ਬੱਚਾ ਮਰਨ ਤੋਂ ਬਾਅਦ ਜੀ ਇਹਨੇ ਕੱਢਿਆ ਉੱਨੀ ਕਿਲੋ ਸੱਤ ਸੌ ਗ੍ਰਾਮ।
ਉਹ ਵੀ ਮੇਲੇ ਤੇ ਘਰੋਂ ਬਾਹਰ ਜਾ ਕੇ,
ਉਦੋਂ ਸਾਡੀ ਮੇਲੇ ਤੇ ਮੱਝ ਚੌਵੀ ਪੱਚੀ ਲੀਟਰ ਤੇ ਚੱਲ ਰਹੀ ਸੀ ਜਿਸ ਦਿਨ ਸਾਡਾ ਬੱਚਾ ਐਕਸਪਾਇਰ ਹੋਇਆ।
ਉਦੋਂ ਚੌਵੀ ਕਿਲੋ ਤੇ ਚੱਲਦੀ ਸੀ।
ਹਾਂ, ਚੌਵੀ ਪੱਚੀ ਲੀਟਰ ਦੁੱਧ ਹਾਜ਼ਰ ਸੀਗਾ ਮੱਝ ਦਾ ਮੇਲੇ ਤੇ।
ਠੀਕ ਆ ਗੱਲ। ਇਹ ਇਹ ਮੱਝਾਂ ਬਾਬੇ ਤੋਂ ਆਈਆਂ?
ਹਾਂ, ਇਹ ਬਾਬੇ ਪੰਜਾਬ ਸਿੰਘ ਤੋਂ ਆਈ ਹੋਈ ਆ।
ਠੀਕ ਆ ਜੀ।
ਹਾਂਜੀ,
ਤੇ ਜਿਹੜਾ ਇਹਦਾ ਫਾਦਰ ਹੈਗਾ ਉਹ ਕੱਟੇ ਦਾ ਵੀ ਉਹੀ ਆ?
ਹਾਂ, ਉਹ ਕੱਟੇ ਦਾ ਵੀ ਉਹੀ ਫਾਦਰ ਆ।
ਆ ਜਾ ਗੈਰੀ, ਫਿਰ ਉਹ ਝੋਟਾ ਵੀ ਦਿਖਾ ਦਈਏ ਓਏ। ਆ ਜਾ, ਇਧਰਲੇ ਬੰਨੇ ਦੀ ਲਿਆ ਕੈਮਰਾ, ਕੱਟਾ ਵੀ ਦਿਖਾ ਦੇਣਾ ਫਾਦਰ ਕਿਹੜਾ। ਪਹਿਲਾਂ ਤਾਂ ਫੇਸ ਤੇ ਮਾਰਦੇ, ਜਮਾ ਬੰਦ ਸਿੰਗ ਆ, ਕੋਈ ਬਾਈ ਨੇ ਬਣਵਾਇਆ ਨਹੀਂ ਹੋਇਆ ਕਿਸੇ ਪੱਖ ਤੋਂ। ਤੇ ਹੁਣ ਗੈਰੀ ਇਹਦੀ ਬਾਡੀ ਬੂਡੀ ਦਿਖਾ ਕਰੀ ਬਾਈ ਐ ਨੂੰ। ਇਹਦੀ ਉਮਰ ਕਿੰਨੀ ਕਾ ਬਾਈ?
ਖੋਲਣਾ ਬਾਹਰ, ਬਾਹਰ ਖੋਲਣੀ ਆ।
ਬਾਈ ਦਿਖਾ ਦਿੱਤੀ। ਇਹਦੀ ਉਮਰ, ਇਹਦੀ ਉਮਰ ਕਿੰਨੀ?
ਇਹਦੀ ਇਹਦੀ ਉਮਰ ਸਾਢੇ ਤਿੰਨ ਸਾਲ ਆ ਬਾਈ ਜੀ।
ਸਿਰਫ ਵੱਡਾ ਬੁੱਢਾ ਬਹੁਤ ਆ ਬਾਈ ਸਾਢੇ ਤਿੰਨ ਸਾਲਾਂ ਦੇ ਹਿਸਾਬ ਨਾਲ।
ਹਾਂ
ਇਹ ਕਿਹੜੇ ਸੀਮਨ ਦਾ?
ਬਾਈ, ਆਪਾਂ ਹਲੇ ਬੱਚੇ ਇਹਨਾਂ ਦੇ ਲੈ ਰਹੇ ਹਾਂ, ਬੱਚੇ ਜਦੋਂ ਸਾਰੇ ਆ ਗਏ ਫੇਰ ਆਪਾਂ ਅੱਗੇ ਸੀਮਨ ਦੇਣਾ। ਬੂਰੇ ਦੇ ਬੱਚੇ ਵੀ ਆਉਣੇ ਵਾਲੇ ਨੇ, ਇਹ ਵੀ ਸਿਕੰਦਰ ਦਾ ਤੇ ਬੂਰਾ ਵੀ ਸਿਕੰਦਰ ਦਾ।
ਠੀਕ ਹੈ, ਠੀਕ ਹੈ ਜੀ। ਇਹ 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 ਝੋਟਾ ਵੀ?
ਕੱਢ ਲੈ। ਹਾਂ, ਕੱਢ ਦੇ, ਤੂੰ ਕੱਢ ਦੇ। ਹਾਂਜੀ, ਇਹ ਵੀ ਸਿਕੰਦਰ ਦਾ। ਇਹਦੀ ਮਾਂ ਦਾ ਦੁੱਧ ਚੌਵੀ ਲੀਟਰ ਸੀਗਾ ਤੇ ਹੁਣ ਉਹ ਬੁੱਢੀ ਹੋ ਗਈ ਮੱਝ ਤੇ ਆਪਣੇ ਮਿੱਤਰ ਪਿਆਰੇ ਕੋਲ ਆ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਇਹ ਕੱਟਾ ਇਹ ਮਸਤਾਨੀ ਦਾ?
ਨਹੀਂ ਜੀ, ਇਹ ਬਾਬਾ ਪੰਜਾਬ ਸਿੰਘ ਕੋਲ ਬੂਰੀ ਮੱਝ ਆ, ਬੂਰੀ ਦੇ ਨਾਮ ਨਾਲ ਇਹ ਮਸ਼ਹੂਰ ਆ, ਉਹਦਾ ਝੋਟਾ ਇਹ।
ਹਾਂਜੀ, ਠੀਕ ਹੈ, ਠੀਕ ਹੈ ਜੀ,
ਤੇ ਬੂਰੀ ਮੱਝ ਦਾ ਅਠਾਈ ਉਨੱਤੀ ਕਿਲੋ ਦਾ ਘਰ ਦਾ ਰਿਕਾਰਡ ਆ ਤੇ ਇੱਕੀ ਕਿਲੋ ਅੱਠ ਸੌ ਗ੍ਰਾਮ ਮੈਨੂੰ ਲੱਗਦਾ ਵੀ ਪੰਦਰਾਂ ਦਿਨ ਕੁ ਹੋਏ ਸੀ ਬਟਾਲੇ ਜਦੋਂ ਮੇਲਾ ਸੀਗਾ ਉਦੋਂ ਦਾ ਰਿਕਾਰਡ ਆ।
ਠੀਕ ਹੈ ਜੀ, ਠੀਕ ਹੈ। ਗੱਲ ਨੰਬਰ ਬੋਲ ਦਿਓ ਜੀ।
ਨੰਬਰ ਹੈਗਾ ਵੀਰੇ ਚੁਰਾਨਵੇਂ ਸੱਤ ਛਿਆਸੀ ਦਸ ਨੌ ਸੌ ਪੈਂਹਠ।
ਹਾਂਜੀ, ਚੁਰਾਨਵੇਂ ਸੱਤ ਸੌ ਛਿਆਸੀ ਦਸ ਨੌ ਸੌ ਪੈਂਹਠ, ਪਿੰਡ ਬਾਈ ਦਾ ਆ ਗਿਆ ਡਰੋਲਾ ਡਰੋਲੀ, ਜ਼ਿਲ੍ਹਾ ਪਟਿਆਲਾ।
ਡਰੌਲੀ। ਹਾਂਜੀ, ਡਰੌਲਾ ਡਰੌਲੀ।
ਸੰਪਰਕ ਬਾਈ ਨਾਲ ਕਰ ਲਿਓ, ਝੋਟੀ ਟੌਪ ਕੁਆਲਿਟੀ ਦੀ ਹੈ। ਧੰਨਵਾਦ ਜੀ।